ਇਸ ਤਸਵੀਰ ਵਿੱਚ ਜਿਸ ਚਿੜੀ ਨੂੰ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੀ ਦੇਸੀ ਚਿੜੀ ਆ। ਇਸ ਬਾਰੇ ਨਾ ਅਕਸਰ ਕਿਹਾ ਜਾਂਦਾ ਕਿ ਇਹ ਚਿੜੀ ਅਲੋਪ ਹੋ ਚੁੱਕੀ ਆ। ਅੱਜ ਤੋਂ 20 ਸਾਲ ਪਹਿਲਾਂ ਹੁੰਦੀਆਂ ਸੀ, ਲੇਕਿਨ ਅੱਜ ਕੱਲ੍ਹ ਟਾਵਰ ਲੱਗ ਗਏ ਜਾਂ ਹੋਰ ਕੰਡੀਸ਼ਨਾਂ ਬਣ ਗਈਆਂ, ਹੁਣ ਇਹ ਅਲੋਪ ਹੋ ਚੁੱਕੀਆਂ ਨੇ। ਪਰ ਯਾਰ ਸੱਚ ਦੱਸਾਂ, ਇਹਦੇ ਅਲੋਪ ਹੋਣ ਦਾ ਨਾ ਇੱਕ ਹੋਰ ਕਾਰਨ ਹੈ ਜਿਹਦੇ ਤੇ ਆਪਾਂ ਕਦੇ ਵਿਚਾਰ ਹੀ ਨਹੀਂ ਕੀਤੀ। ਹੁਣ ਮੈਂ ਤੁਹਾਨੂੰ ਦੱਸਦਾ ਕਿ ਅਲੋਪ ਇਹ ਕਿਉਂ ਹੋਈਆਂ ਨੇ। ਆਹ ਵੀਡੀਓ ਨਾ ਅੱਜ ਮੈਂ ਆਪਣੇ ਘਰੇ ਬਣਾਈ ਆ। ਇਹ ਚਿੜੀ ਅੱਜ ਕਰੀਬ ਕਰੀਬ 20 ਸਾਲਾਂ ਬਾਅਦ ਸਾਡੇ ਘਰੇ ਆਈ ਆ। ਮੈਨੂੰ ਐਂ ਲੱਗਿਆ ਕਿ ਮੈਂ ਅੱਜ ਦੁਬਾਰਾ 20 ਸਾਲ ਦਾ ਹੋ ਗਿਆ ਇਹਨੂੰ ਦੇਖ ਕੇ। ਤਾਂ ਹੁਣ ਜਿਹੜੇ ਮੈਂ ਕਾਰਨ ਦੀ ਗੱਲ ਕਰਦਾ ਸੀ ਨਾ, ਕਾਰਨ ਸਾਥੀਓ ਇਹ ਹੈ ਕਿ ਅੱਗੇ ਘਰਾਂ ਦੀਆਂ ਛੱਤਾਂ ਕੱਚੀਆਂ ਹੁੰਦੀਆਂ ਸੀ। ਬਾਲਿਆਂ ਦੇ ਵਿੱਚ, ਗਾਡਰਾਂ ਦੇ ਵਿੱਚ, ਸਤੀਰਾਂ ਦੇ ਵਿੱਚ ਜਾਂ ਕੱਚੇ ਘਰਾਂ ਦੇ ਰੌਸ਼ਨਦਾਨਾਂ ਦੇ ਵਿੱਚ ਜਾਂ ਹੋਰ ਅਜਿਹੀਆਂ ਨਾ ਘਰਾਂ 'ਚ ਬਹੁਤ ਸਾਰੀਆਂ ਜਗ੍ਹਾ ਹੁੰਦੀਆਂ ਸੀ ਜਿੱਥੇ ਚਿੜੀਆਂ ਆਪਣਾ ਘਰ ਬਣਾ ਲੈਂਦੀਆਂ ਸੀ। ਕਮਰਿਆਂ ਦੇ ਅੰਦਰ ਆ ਕੇ ਜਗ੍ਹਾ ਹੁੰਦੀ, ਉੱਥੇ ਇਹ ਘਰ ਬਣਾ ਲੈਂਦੀਆਂ। ਲੇਕਿਨ ਹੁਣ ਸਾਰੀਆਂ ਛੱਤਾਂ ਪੱਕੀਆਂ ਹੋ ਗਈਆਂ, ਕਿਤੇ ਕੋਈ ਰੌਸ਼ਨਦਾਨ ਨਹੀਂ, ਕਿਤੇ ਕੋਈ ਸਤੀਰ, ਬਾਲੇ ਦੇ ਵਿੱਚ ਕੋਈ ਜਗ੍ਹਾ ਨਹੀਂ ਜਿੱਥੇ ਇਹ ਆਪਣਾ ਘਰ ਬਣਾ ਸਕਣ। ਸੋ ਇਸ ਲਈ ਇਹ ਆਪਾਂ ਤੋਂ ਦੂਰ ਚਲੀਆਂ ਗਈਆਂ ਸੀ। ਮੈਂ ਆ ਨਾ ਲਿਆ ਕੇ ਛੋਟਾ ਜਿਹਾ ਆਲ੍ਹਣਾ ਕਿਸੇ ਪੰਛੀ ਪ੍ਰੇਮੀ ਤੋਂ ਲਿਆ ਕੇ ਮੈਂ ਆਪਦੇ ਘਰੇ ਲਾਤਾ ਤੇ ਹੈਰਾਨ ਹੋ ਗਏ ਅਸੀਂ ਵੀ ਇਹ ਨਾਲ ਦੀ ਨਾਲ ਪਤਾ ਨਹੀਂ ਕਿੱਥੋਂ ਪ੍ਰਗਟ ਹੋ ਗਈ ਤੇ ਆ ਗਈ। ਸੋ ਜਿਹੜਾ ਆਪਣੇ ਦਿਮਾਗ ਦੇ ਵਿੱਚ ਹੈ ਕਿ ਇਹ ਟਾਵਰ ਦੇ ਨਾਲ ਖਤਮ ਹੋ ਗਿਆ, ਹੁਣ ਮੈਨੂੰ ਤਾਂ ਨਹੀਂ ਲੱਗਦਾ ਵੀ ਸਾਡੇ ਘਰ ਕੋਲੋਂ ਟਾਵਰ ਪੱਟੇ ਗਏ ਜਾਂ ਸਾਡੇ ਮੋਬਾਇਲ ਦੇ ਨੈਟਵਰਕ ਹੈ ਜਿਹੜੇ ਉੱਡ ਗਏ, ਉਹ ਤਾਂ ਹੁਣ ਵੀ ਹੈਗੇ ਆ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਆਪਦੇ ਘਰੇ ਨਾ ਕੁਝ ਇਹੋ ਜਿਹੇ ਚੀਜ਼ਾਂ ਰੱਖੋ ਕਿ ਜਿਹਦੇ ਵਿੱਚ ਚਿੜੀਆਂ ਨੇ ਆਪਣੇ ਆਲ੍ਹਣੇ ਪਾ ਸਕਣ, ਆਪਣਾ ਘਰ ਬਣਾ ਸਕਣ। ਚਿੜੀਆਂ ਤੇ ਤੇ ਹੋਰ ਅਲੋਪ ਹੋ ਰਹੇ ਜੀਵਾਂ ਤੇ ਕੰਮ ਕਰ ਰਹੇ ਕਈ ਸੰਗਠਨਾਂ ਦੇ ਬਹੁਤ ਸੀਨੀਅਰ ਬੰਦਿਆਂ ਨਾਲ ਮੇਰੀ ਗੱਲ ਹੋਈ। ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੀ ਇਹ ਚਿੜੀ ਹੈ ਨਾ, ਇਹ ਇਨਸਾਨ ਦੇ ਨੇੜੇ ਨੇੜੇ, ਕੋਲੇ ਕੋਲੇ ਰਹਿਣਾ ਪਸੰਦ ਕਰਦੀ ਆ ਤੇ ਇਹ ਚਿੜੀਆਂ ਜ਼ਿਆਦਾਤਰ ਹੈ ਜਿਹੜੀਆਂ ਇਸ ਤਰ੍ਹਾਂ ਦੀ ਕਿਸੇ ਜਗ੍ਹਾ ਦੇ ਵਿੱਚ ਹੀ ਆਪਦਾ ਘਰ ਬਣਾਉਂਦੀਆਂ ਨੇ ਤੇ ਕਿਸੇ ਵੀ ਦਰਖਤ ਦੇ ਉੱਤੇ ਤਾਂ ਬੜੀ ਮਜਬੂਰੀ ਬਸ ਕਦੇ ਘਰ ਬਣਾਉਣਾ, ਨਹੀਂ ਤਾਂ ਇਹ ਇਹੋ ਜਿਹੀ ਕੋਈ ਛੋਟੀ ਜਿਹੀ ਜਗ੍ਹਾ ਭਾਲਦੀਆਂ ਕਿ ਜਿੱਥੇ ਘਰ ਬਣਾ ਸਕਣ। ਸੋ ਬਾਈ ਯਾਰ, ਇਹ ਧਰਤੀ ਨਾ ਸਿਰਫ ਇਨਸਾਨਾਂ ਦੀ ਨਹੀਂ ਹੈਗੀ, ਇਹ ਪਰਮਾਤਮਾ ਨੇ ਸਾਰੇ ਜੀਵ ਜੰਤੂਆਂ ਵਾਸਤੇ ਬਣਾਈ ਆ ਤੇ ਆਪਣੀ ਇਹ ਡਿਊਟੀ ਬਣਦੀ ਆ ਕਿ ਜੇ ਆਪਾਂ ਇਹਨਾਂ ਦੇ ਰਹਿਣ ਦੇ ਜਿਹੜੇ ਕੁਦਰਤੀ ਤਰੀਕੇ ਨੇ ਉਹ ਖਤਮ ਕਰਤੇ, ਤਾਂ ਇਹਨਾਂ ਨੂੰ ਹੋਰ ਤਰੀਕਿਆਂ ਨਾਲ ਜਗ੍ਹਾ ਪ੍ਰੋਵਾਈਡ ਕਰੀਏ ਜਿੱਥੇ ਇਹ ਆਪਦਾ ਘਰ ਬਣਾਉਣ। ਕੁਝ ਲੋਕ ਨਾ ਤੁਹਾਨੂੰ ਇਹ ਗੱਲ ਵੀ ਕਹਿ ਸਕਦੇ ਆ ਕਿ ਇਸ ਤਰ੍ਹਾਂ ਦੇ ਆਲ੍ਹਣੇ ਲਾ ਕੇ ਆਪਾਂ ਪੰਛੀਆਂ ਨੂੰ ਆਲਸੀ ਬਣਾਉਣੇ ਆ। ਅਜਿਹੇ ਲੋਕਾਂ ਨੇ ਨਾ ਬਈ ਆਪ ਤਾਂ ਕੋਈ ਕੰਮ ਕਰਨਾ ਨਹੀਂ ਹੁੰਦਾ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਹ ਆਪਾਂ ਸਿਰਫ ਉਹਨਾਂ ਨੂੰ ਜਗ੍ਹਾ ਪ੍ਰੋਵਾਈਡ ਕਰਾਈ ਆ। ਜਿਵੇਂ ਆਪਾਂ ਕਿਸੇ ਨੂੰ ਘਰ ਬਣਾਉਣ ਵਾਸਤੇ ਇੱਕ ਪਲਾਟ ਲੈ ਕੇ ਦੇ ਦਈਏ, ਘਰ ਉਹ ਆਪੇ ਬਣਾ ਲੇ। ਇਹ ਇਹਦੇ ਵਿੱਚ ਨਹੀਂ ਰਹਿੰਦੇ, ਦੂਰੋਂ ਦੂਰੋਂ ਘਾਹ ਫੂਸ ਇਕੱਠਾ ਕਰਕੇ ਲਿਆ ਕੇ ਉਹ ਵਿਛਾਉਂਦੇ ਨੇ, ਉਦੋਂ ਬਾਅਦ ਇਹਦੇ ਵਿੱਚ ਰਹਿੰਦੇ ਨੇ। ਸੋ ਆਲਸੀ ਊਲਸੀ ਨਹੀਂ ਇਹ ਬਣਦੇ, ਆਪਾਂ ਤਾਂ ਸਿਰਫ ਇਹਨਾਂ ਨੂੰ ਇੱਕ ਪਲਾਟ ਹੀ ਦਿੱਤਾ, ਇਹ ਘਰ ਤਾਂ ਇਹ ਆਪੇ ਬਣਾਉਣਗੇ। ਸੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਜਿਹਨੇ ਜਿਹਨੇ ਵੀਡੀਓ ਦੇਖੀ ਆ, ਵੀ ਬਈ ਅਜਿਹੇ ਆਲ੍ਹਣੇ ਲਓ ਬਾਜ਼ਾਰ ਚੋਂ ਤੇ ਆਪਦੀਆਂ ਛੱਤਾਂ ਦੇ ਥੱਲੇ, ਆਪਦੇ ਬਾਦਰਿਆਂ ਦੇ ਥੱਲੇ ਨਾ ਟੰਗੋ, ਦੇਖਿਓ ਰੌਣਕ ਲਾ ਦੇਣਗੇ ਸਵੇਰੇ ਸਵੇਰੇ ਤੁਹਾਡੇ ਘਰੇ। ਸੋ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਧੰਨਵਾਦ ਆ। ਤੇ ਇਹ ਚਿੜੀ ਦੁਬਾਰਾ ਤੁਹਾਡੀ ਜ਼ਿੰਦਗੀ 'ਚ ਆ ਜੂ, ਤੁਹਾਡੀ ਬਚਪਨ ਦੀ ਚਿੜੀ, ਜੇ ਤੁਸੀਂ ਅਜਿਹਾ ਥੋੜ੍ਹਾ ਜਿਹਾ ਉੱਦਮ ਕਰ ਲਿਆ ਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ।